ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਸਾਰੇ ਖੁਸ਼ੀਆਂ ਮਨਾ ਰਹੇ ਸੀਗੇ ਕਿ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਜਾਂਦੀ ਹੈ। ਦਰਅਸਲ ਬਲੈਕਆਊਟ ਦੇ ਵਿੱਚ ਲਾੜੇ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਇੱਕ ਪਾਸੇ ਜਿੱਥੇ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅ ਵੱਧ ਰਿਹਾ ਹੈ ਤੇ ਦੂਜੇ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵੀ ਮਨਾਈ ਜਾ ਰਹੀ ਹੈ, ਪਰ ਬਲੈਕਆਊਟ ਦੇ ਦੌਰਾਨ ਵੀ ਲਾੜੇ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਤੇ ਉਸ ਦੇ ਉੱਤੇ ਮਾਮਲਾ ਦਰਜ ਹੋ ਜਾਂਦਾ ਹੈ। ਦਰਅਸਲ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋਏ ਤਣਾਅ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਡਰੋਨ ਚਲਾਉਣ ਅਤੇ ਆਤਿਸ਼ਬਾਜ਼ੀ ਕਰਨ ਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਗਾਈ ਹੈ, ਪਰ ਕਈ ਲੋਕਾਂ ਦੇ ਵੱਲੋਂ ਇਹਨਾਂ ਪਾਬੰਦੀਆਂ ਦੀ ਸ਼ਰੇਆਮ ਉਲੰਘਣਾ ਕੀਤੀ ਜਾਂਦੀ ਹੈ। ਇਹ ਅਜਿਹਾ ਹੀ ਇੱਕ ਮਾਮਲਾ ਸੀਗਾ ਜੋ ਕਿ bathinda ਦੇ ਪਿੰਡ ਕੋਟਸ਼ਮੀਰ ਤੋਂ ਸਾਹਮਣੇ ਆਇਆ, ਜਿੱਥੇ ਕਿ ਗੁਰਪ੍ਰੀਤ ਸਿੰਘ ਨਾਮ ਦਾ ਇੱਕ ਨੌਜਵਾਨ ਜਿਸ ਦਾ ਵਿਆਹ ਸੀਗਾ, ਉਸ ਦੇ ਵੱਲੋਂ ਰਾਤ ਦੇ ਸਮੇਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਤਾਂ ਪਟਾਕੇ ਚਲਾਏ ਗਏ ਨੇ। ਜਦੋਂ ਕਿ ਇਸ ਘਟਨਾ ਦਾ ਪਤਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਲੱਗਿਆ ਤਾਂ ਪੁਲਿਸ ਦੇ ਵੱਲੋਂ ਲਾੜੇ ਗੁਰਪ੍ਰੀਤ ਸਿੰਘ ਦੇ ਖਿਲਾਫ, ਜੋ ਕਿ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਤਹਿਤ ਮਾਮਲਾ ਦਰਜ ਕਰ ਲਿੱਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਹੀਨਾ ਗੁਪਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਕੀ ਉਹਨਾਂ ਨੂੰ ਵੀਡੀਓ ਸਾਹਮਣੇ ਆਈ ਸੀਗੀ, ਵੀਡੀਓ ਮਿਲੀ ਸੀਗੀ, ਕੀ ਕੁਝ ਕਾਰਵਾਈ ਕੀਤੀ ਗਈ ਹੈ, ਉਹ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਉਂਦੇ ਹਾਂ।
ਮੈਡਮ, ਇੱਕ ਪਰਚਾ ਦਰਜ ਕੀਤਾ ਤੁਸੀਂ ਥਾਣਾ ਸਦਰ ਦੇ ਵਿੱਚ ਆਤਿਸ਼ਬਾਜ਼ੀ ਨੂੰ ਲੈ ਕੇ, ਕੀ ਸੀਗਾ ਉਹ ਮਾਮਲਾ ਵੀ ਵਿਆਹ ਦੇ ਵਿੱਚ ਜਿਹੜਾ ਮੁੰਡੇ ਵੱਲੋਂ ਆਤਿਸ਼ਬਾਜ਼ੀ ਚਲਾਈ ਗਈ ਜਾਂ ਪਰਿਵਾਰ ਤੋਂ ਕਿਹਨਾਂ ਲੋਕਾਂ ਦੇ ਮਾਮਲਾ ਦਰਜ ਕੀਤਾ, ਕੀ ਮਾਮਲਾ?
ਇਹ ਜੀ ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟਸ਼ਮੀਰ ਪਿੰਡ, ਜੋ ਕਿ ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ, ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇਨਜ਼ਰ ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਕਿਸ ਤਰ੍ਹਾਂ ਦੇ?
ਇਹਨਾਂ ਦੇ ਖਿਲਾਫ ਵੀ ਐਫਆਈਆਰ ਦਰਜ ਕੀਤੀ ਗਈ under section 223 BNS, which is equivalent of 188 IPC ਦਾ।
ਕਿੰਨੇ ਲੋਕਾਂ
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਦੇ ਵਿਆਹ ਵਾਲੇ ਸੀ?
ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ?
ਦੇਖੋ, ਇਸ ਟਾਈਮ ਜੋ ਸੈਂਸਿਟਿਵ ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਉਹ ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।
ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਸਾਰੇ ਖੁਸ਼ੀਆਂ ਮਨਾ ਰਹੇ ਸੀਗੇ ਕਿ ਪੁਲਿਸ ਦੇ ਵੱਲੋਂ ਕਾਰਵਾਈ ਕਰ ਦਿੱਤੀ ਜਾਂਦੀ ਹੈ। ਦਰਅਸਲ ਬਲੈਕਆਊਟ ਦੇ ਵਿੱਚ ਲਾੜੇ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਇੱਕ ਪਾਸੇ ਜਿੱਥੇ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅ ਵੱਧ ਰਿਹਾ ਹੈ ਤੇ ਦੂਜੇ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵੀ ਮਨਾਈ ਜਾ ਰਹੀ ਹੈ, ਪਰ ਬਲੈਕਆਊਟ ਦੇ ਦੌਰਾਨ ਵੀ ਲਾੜੇ ਦੇ ਵੱਲੋਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਤੇ ਉਸ ਦੇ ਉੱਤੇ ਮਾਮਲਾ ਦਰਜ ਹੋ ਜਾਂਦਾ ਹੈ। ਦਰਅਸਲ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਹੋਏ ਤਣਾਅ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਡਰੋਨ ਚਲਾਉਣ ਅਤੇ ਆਤਿਸ਼ਬਾਜ਼ੀ ਕਰਨ ਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਗਾਈ ਹੈ, ਪਰ ਕਈ ਲੋਕਾਂ ਦੇ ਵੱਲੋਂ ਇਹਨਾਂ ਪਾਬੰਦੀਆਂ ਦੀ ਸ਼ਰੇਆਮ ਉਲੰਘਣਾ ਕੀਤੀ ਜਾਂਦੀ ਹੈ। ਇਹ ਅਜਿਹਾ ਹੀ ਇੱਕ ਮਾਮਲਾ ਸੀਗਾ ਜੋ ਕਿ bathinda ਦੇ ਪਿੰਡ ਕੋਟਸ਼ਮੀਰ ਤੋਂ ਸਾਹਮਣੇ ਆਇਆ, ਜਿੱਥੇ ਕਿ ਗੁਰਪ੍ਰੀਤ ਸਿੰਘ ਨਾਮ ਦਾ ਇੱਕ ਨੌਜਵਾਨ ਜਿਸ ਦਾ ਵਿਆਹ ਸੀਗਾ, ਉਸ ਦੇ ਵੱਲੋਂ ਰਾਤ ਦੇ ਸਮੇਂ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਤਾਂ ਪਟਾਕੇ ਚਲਾਏ ਗਏ ਨੇ। ਜਦੋਂ ਕਿ ਇਸ ਘਟਨਾ ਦਾ ਪਤਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਲੱਗਿਆ ਤਾਂ ਪੁਲਿਸ ਦੇ ਵੱਲੋਂ ਲਾੜੇ ਗੁਰਪ੍ਰੀਤ ਸਿੰਘ ਦੇ ਖਿਲਾਫ, ਜੋ ਕਿ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਉਲੰਘਣਾ ਕਰਨ ਦੇ ਤਹਿਤ ਮਾਮਲਾ ਦਰਜ ਕਰ ਲਿੱਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਹੀਨਾ ਗੁਪਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਕੀ ਉਹਨਾਂ ਨੂੰ ਵੀਡੀਓ ਸਾਹਮਣੇ ਆਈ ਸੀਗੀ, ਵੀਡੀਓ ਮਿਲੀ ਸੀਗੀ, ਕੀ ਕੁਝ ਕਾਰਵਾਈ ਕੀਤੀ ਗਈ ਹੈ, ਉਹ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਉਂਦੇ ਹਾਂ।
ਮੈਡਮ, ਇੱਕ ਪਰਚਾ ਦਰਜ ਕੀਤਾ ਤੁਸੀਂ ਥਾਣਾ ਸਦਰ ਦੇ ਵਿੱਚ ਆਤਿਸ਼ਬਾਜ਼ੀ ਨੂੰ ਲੈ ਕੇ, ਕੀ ਸੀਗਾ ਉਹ ਮਾਮਲਾ ਵੀ ਵਿਆਹ ਦੇ ਵਿੱਚ ਜਿਹੜਾ ਮੁੰਡੇ ਵੱਲੋਂ ਆਤਿਸ਼ਬਾਜ਼ੀ ਚਲਾਈ ਗਈ ਜਾਂ ਪਰਿਵਾਰ ਵੱਲੋਂ, ਕਿਹਨਾਂ ਲੋਕਾਂ ਦੇ ਮਾਮਲਾ ਦਰਜ ਕੀਤਾ, ਕੀ ਮਾਮਲਾ?
ਇਹ ਜੀ ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟ ਸ਼ਮੀਰ ਪਿੰਡ, ਜੋ ਕਿ ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ, ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇਨਜ਼ਰ ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਕਿਸ ਤਰ੍ਹਾਂ ਦੇ?
ਇਹਨਾਂ ਦੇ ਖਿਲਾਫ ਵੀ ਐਫਆਈਆਰ ਦਰਜ ਕੀਤੀ ਗਈ under section 223 BNS, which is equivalent of 188 IPC ਦਾ।
ਕਿੰਨੇ ਲੋਕਾਂ
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਦੇ ਵਿਆਹ ਵਾਲੇ ਸੀ?
ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ?
ਦੇਖੋ, ਇਸ ਟਾਈਮ ਜੋ ਸੈਂਸਿਟਿਵ ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਉਹ ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।